ਸੂਫੀ ਸੰਤ ਬਾਬਾ ਸ਼ੇਖ ਫਰੀਦ ਜੀ ਦੇ ਨਾਂ ਨਾਲ ਜਾਣਿਆ ਜਾਣ ਵਾਲਾ ਇਤਿਹਾਸਿਕ ਸ਼ਹਿਰ ਫਰੀਦਕੋਟ ਅੱਜਕੱਲ੍ਹ ਪੋਸਟਰਾਂ ਦੀ ਬਲੀ ਚੜ੍ਹਿਆ ਹੋਇਆ ਹੈ। ਦਰਅਸਲ ਵਿਧਾਨ ਸਭਾ ਚੋਣਾਂ ਤੋਂ ਬਾਅਦ ਕਾਂਗਰਸ ਵਰਕਰਾਂ ਵੱਲੋਂ ਫੋਕੀ ਸ਼ੋਹਰਤ ਲਈ ਕਿੱਕੀ ਢਿੱਲੋਂ ਦੀ ਜਿੱਤ ਤੋਂ ਬਾਅਦ ਥਾਂ-ਥਾਂ ਉੱਤੇ ਪੋਸਟਰ ਲਗਾਏ ਹੋਏ ਨੇ, ਜਿਸ ਨੇ ਸ਼ਹਿਰ ਦੀ ਖੂਬਸੂਰਤੀ ਨੂੰ ਦਾਗ ਲਾ ਦਿੱਤੇ ਨੇ। ਜਦੋਂ ਇਸ ਬਾਰੇ ਈਓ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਨੇ ਦੱਸਿਆ ਕਿ ਬਾਈ ਥਾਂ ਅਜਿਹੇ ਨੇ ਜੋ ਪੋਸਟਰ ਲਗਾਉਣ ਲਈ ਠੇਕੇ ਉੱਤੇ ਦਿੱਤੇ ਗਏ ਨੇ। ਨਜਾਇਜ਼ ਲੱਗੇ ਪੋਸਟਰਾਂ ਨੂੰ ਜਲਦ ਉਤਰਵਾ ਦਿੱਤਾ ਜਾਵੇਗਾ।
ਐਡਵਰਟਾਈਜ਼ਮੈਂਟ ਦਾ ਹੈ, ਸਾਡਾ ਠੇਕਾ ਦਿੱਤਾ ਹੋਇਆ ਹੈ। ਜਿਹੜੇ ਕਮਰਸ਼ੀਅਲ ਬੋਰਡ ਆ, ਉਹ ਬਾਈ ਬੋਰਡ ਠੇਕੇ ਤੇ ਦਿੱਤੇ ਹੈ। ਅੱਜ ਕੱਲ੍ਹ ਇਲੈਕਸ਼ਨ ਨਵਾਂ ਹੋਣ ਕਰ ਹੋ ਕੇ ਹਟਿਆ ਹੋਣ ਕਰਕੇ ਕਈ ਖੁਸ਼ੀ ਦੇ ਵਿੱਚ ਬੋਰਡ ਲੱਗ ਰਹੇ ਆ। ਜਿਹੜੇ ਇਲੀਗਲ ਬੋਰਡ ਹੁੰਦੇ ਆ, ਅਸੀਂ ਨਾਲ ਦੀ ਨਾਲ ਉਠਵਾ ਦਿੰਦੇ ਆ। ਥੋੜ੍ਹੇ ਦਿਨਾਂ ਬਾਅਦ ਰਿਮੂਵ ਕਰ ਦਿੱਤੇ ਜਾਣਗੇ, ਕਿਉਂਕਿ ਹੁਣ ਇਲੈਕਸ਼ਨ ਹੋ ਕੇ ਹਟਿਆ ਨਾ, ਇਲੈਕਸ਼ਨ ਕੋਡ ਖਤਮ ਹੋ ਚੁੱਕਾ। ਇਲੈਕਸ਼ਨ ਕੋਡ ਦੇ ਦੌਰਾਨ ਤਾਂ ਸਿਰਫ ਅਪਰੂਵਡ ਜਿਹੜੇ ਬੋਰਡ ਸੀ, ਉਹ ਹੀ ਲਾਏ ਜਾਂਦੇ ਸੀ, ਤੇ ਹੁਣ ਜਿਹੜੇ ਲੋਕਾਂ ਨੇ ਆਹ ਜਿੱਤ ਦੀ ਖੁਸ਼ੀ ਵਿੱਚ ਲਾਏ ਆ, ਛੇਤੀ ਰਿਮੂਵ ਕਰਵਾ ਦਿੱਤੇ ਜਾਣਗੇ।
ਕਾਂਗਰਸ ਵੱਲੋਂ ਉਹਨਾਂ ਦੀ ਸਰਕਾਰ ਆਉਣ ਉੱਤੇ ਵੀਆਈਪੀ ਕਲਚਰ ਖਤਮ ਕਰਨ ਦੇ ਦਾਅਵੇ ਕੀਤੇ ਜਾਂਦੇ ਰਹੇ ਨੇ, ਪਰ ਫਰੀਦਕੋਟ ਸ਼ਹਿਰ ਨੇ ਨਵੀਂ ਸਰਕਾਰ ਦੇ ਇਹਨਾਂ ਦਾਅਵਿਆਂ ਨੂੰ ਖੋਖਲਾ ਸਾਬਿਤ ਕਰ ਦਿੱਤਾ ਹੈ। ਫਰੀਦਕੋਟ ਤੋਂ ਜਗਤਾਰ ਦੋਸਾਂਝ, Jagbani ਟੀਵੀ।